Sukhbir Badal ਨੇ ਕਿਸ ਤਰ੍ਹਾਂ ਡੇਰਾ ਮੁਖੀ ਨੂੰ ਮਾਫੀ ਦਵਾਈ, ਕਿਸ ਤਰ੍ਹਾਂ ਖਿਮਾ ਦਾ ਜਾਚਕ ਸ਼ਬਦ ਤੱਕ ਆਪ ਲਿਖ ਦਿੰਦੇ ਹੋ। ਕਹਿੰਦੇ sukhbir badal ਕਹਿੰਦੇ ਸੀ ਜੇ ਉਹ ਡੇਰੇ ਦਾ ਬਾਬਾ ਤਾਂ ਮੈਂ ਪੰਜਾਬ ਦਾ ਬਾਬਾ।
ਜਿਹੜੇ ਹੁਣ ਉੱਥੇ ਜਾ ਕੇ ਡੇਰੇ ਵਾਲੇ ਦੀ ਮਦਦ ਮੰਗਦੇ ਰਹੇ, ਫਿਰ ਉਦੋਂ ਬਾਅਦ ਉਹਨੂੰ ਤਸਲੀਮ ਕਰਕੇ ਸੇਵਾ ਕਰਦੇ ਰਹੇ, ਅੱਜ ਉਹ ਇਸ ਗੱਲ ਤੇ ਤਾੜੀਆਂ ਮਾਰਦੇ ਕਿ ਸੁਖਬੀਰ ਡੇਰੇ ਵਾਲਿਆਂ ਕੋਲ ਗਿਆ। ਉਹ ਯਾਰ ਤੁਸੀਂ ਤਾਂ ਬੇਅਦਬੀ ਹੋਣ ਤੋਂ ਬਾਅਦ ਵੀ ਗਏ ਸਤਾਰਾਂ 'ਚ ਉਹਨਾਂ ਕੋਲ, ਕਿਉਂ ਗਏ? ਤੇ ਹੁਣ ਤੁਸੀਂ ਪੰਥਕ ਹੁੰਦੇ ਹੋ, ਕਿਵੇਂ ਪੰਥਕ ਬਣ ਗਏ ਜੀ? ਜਦ ਦੋ ਹਜ਼ਾਰ ਪੰਦਰਾਂ ਦੀਆਂ ਬੇਅਦਬੀਆਂ ਕਰਕੇ ਉਹ ਦੋਸ਼ੀ ਬਣਦਾ ਹੈ, ਤੇ ਫਿਰ ਸਤਾਰਾਂ 'ਚ ਆਪਣੀਆਂ ਵੋਟਾਂ ਪਿੱਛੇ ਉਹਦੇ ਕੋਲ ਕਿਉਂ ਗਏ?
shiromani akali dal ਇਹ ਅਹਿਦ ਕਰਦਾ, ਪੰਥ ਨਾਲ ਇਹ ਵਾਅਦਾ ਕਰਦਾ ਕਿ ਅੱਜ ਤੋਂ ਬਾਅਦ ਕੋਈ ਵੀ ਅਕਾਲੀ ਲੀਡਰ ਵੋਟ ਮੰਗਣ ਲਈ ਉਸ ਡੇਰੇ ਤੇ ਨਹੀਂ ਜਾਏਗਾ ਜਾਂ ਇਹੋ ਜਿਹੇ ਕਿਸੇ ਵੀ ਡੇਰੇ ਨਾਲ ਜਾਂ ਕਿਸੇ ਵੀ ਸਾਧ ਨਾਲ ਕੋਈ ਸੰਬੰਧ ਨਹੀਂ ਰੱਖੇਗਾ।
ਜਿਹੜਾ ਵੀ ਮਹਾਂਪੁਰਸ਼ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਪੂਜਾ ਕਰਦਾ, ਉਹਦਾ ਡੇਰਾ ਕੋਈ ਮਾੜਾ ਨਹੀਂ, ਹਰ ਅਕਾਲੀ ਹਰ ਸਿੱਖ ਜਾਂਦਾ। ਜਿਹੜੇ ਡੇਰੇ 'ਚ ਇਨਸਾਨ ਦੀ ਪੂਜਾ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ, ਉਹਦੇ 'ਚ ਵੋਟ ਮੰਗਣ ਅਕਾਲੀ ਨਹੀਂ ਜਾਊਗਾ।
ਮੈਂ ਤਾਂ ਸਿੱਧਾ ਪਾਰਟਿਕੂਲਰ ਇੱਕ ਡੇਰੇ ਦੀ ਗੱਲ ਕਰਦਾ, dera sirsa ਕਦੇ ਜਾਊਗਾ ਅਕਾਲੀ ਦਲ?
ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਡਿਵਾਊਟ ਸਿੱਖ ਹੈ, ਟੀ ਟੋਟਲਰ ਹੈ, ਅੰਮ੍ਰਿਤਧਾਰੀ ਆ, ਗੁਰੂ ਤੇ ਵਿਸ਼ਵਾਸ ਰੱਖਣ ਵਾਲਾ, ਜਿਹੜੀ ਵੀ ਗੱਲ ਗੁਰਮਤਿ ਦੇ ਅਨੁਕੂਲ ਨਹੀਂ ਉਹ ਕਦੇ ਵੀ ਨਹੀਂ ਕਰਦਾ। ਤੁਹਾਨੂੰ ਆ ਪਬਲਿਕਲੀ ਮੈਂ ਕਮਿਟ ਕਰਦਾ ਉਹਨਾਂ ਦੀ
ਇਹ ਗੱਲ ਪਬਲਿਕਲੀ ਕਿ shiromani akali dal ਕਦੇ ਵੀ dera sirsa ਨਹੀਂ ਜਾਏਗਾ
ਨਹੀਂ, ਕਾਹਦੇ ਨਹੀਂ ਜਾਊਗਾ?
ਵੋਟਾਂ ਮੰਗਣ ਪਹਿਲਾਂ।
ਨਹੀਂ ਕਦੋਂ? ਦੇਖੋ ਮੇਰੀ ਗੱਲ, ਮੈਂ ਕਹਿੰਦਾ ਦੇਖੋ ਮੈਂ ਚਲੇ ਜਾਵਾਂ, ਮੇਰੇ ਕਰਕੇ ਅਕਾਲੀ ਦਲ ਕਿਵੇਂ ਮਾੜਾ ਹੋ ਜੂ? maheshinder singh ਬੇਈਮਾਨ ਹੋ ਸਕਦਾ, ਪਰਮਿੰਦਰ ਸਿੰਘ ਢੀਂਡਸਾ ਬੇਈਮਾਨ ਹੋ ਗਿਆ।
ਫਿਰ ਇਹ ਤਾਂ sukhbir badal ਕਹਿਣਗੇ ਕਿ ਮੈਂ ਨਹੀਂ ਜਾਂਦਾ, ਤੁਸੀਂ ਵੀਹ ਪੰਜਾਹ ਚ ਆਏ ਹੋ।
ਨਹੀਂ, ਉਹ ਜਿਹੜਾ ਜਾਊਗਾ ਆਪ ਰਿਸਕ ਲਊਗਾ।
Sukhbir Badal ਨੇ ਕਿਸ ਤਰ੍ਹਾਂ ਡੇਰਾ ਮੁਖੀ ਨੂੰ ਮਾਫੀ ਦਵਾਈ, ਕਿਸ ਤਰ੍ਹਾਂ ਖਿਮਾ ਦਾ ਜਾਚਕ ਸ਼ਬਦ ਤੱਕ ਆਪ ਲਿਖ ਦਿੰਦੇ ਹੋ। ਕਹਿੰਦੇ sukhbir badal ਕਹਿੰਦੇ ਸੀ ਜੇ ਉਹ ਡੇਰੇ ਦਾ ਬਾਬਾ ਤਾਂ ਮੈਂ ਪੰਜਾਬ ਦਾ ਬਾਬਾ, ਮੈਂ ਜੋ ਚਾਹੁੰਦਾ ਉਹ ਕਰ ਸਕਦਾ।
ਉਹਦੇ ਕਹਿ ਉਹਦੇ ਕਹਿਣ ਨੂੰ ਉਹਦੇ ਕਹਿਣ ਨੂੰ ਮੈਂ ਕੋਈ ਅਹਿਮੀਅਤ ਨਹੀਂ ਦਿੰਦਾ, ਕਿਉਂਕਿ ਜਿਹੜਾ ਬੰਦਾ ਅਪਰੂਵਰ ਬਣਦਾ ਉਦੋਂ ਕਮੀਨਾ ਤੇ ਘਟੀਆ ਆਦਮੀ ਕੋਈ ਨਹੀਂ ਹੁੰਦਾ। ਪਹਿਲਾਂ ਦੋਸ਼ ਕਰਦਾ, ਫਿਰ ਦੋਸ਼ ਤੋਂ ਆਪਣੇ ਆਪ ਨੂੰ ਮੁਕਤ ਕਰਾਉਣ ਲਈ ਆਪਦੇ ਸਾਥੀਆਂ ਦੇ ਖਿਲਾਫ ਗਵਾਹੀ ਦਿੰਦਾ। ਉਹਦੀ ਤਾਂ ਹੈ ਨਹੀਂ ਕੋਈ ਅਹਿਮੀਅਤ। ਦੂਸਰੀ ਰਹੀ ਗੱਲ, ਨਾ ਉਹਦੀ ਗੱਲ 'ਚ ਹੈਗਾ ਕੋਈ ਵਜ਼ਨ। ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਸੱਤ 'ਚ ਸਾਡੀ ਗੌਰਮੈਂਟ ਬਣੀ, ਦੋ ਹਜ਼ਾਰ ਅੱਠ ਵਿੱਚ ਡੇਰਾ ਪ੍ਰੇਮੀਆਂ ਨੇ ਪੰਜ ਬੱਸਾਂ ਔਰਬਿਟ ਵਾਲੀਆਂ ਸਾੜੀਆਂ ਬਠਿੰਡੇ, ਉਹਨਾਂ ਦੇ ਪਰਚੇ ਹੋਏ। ਹਾਂਜੀ, ਰਾਮ ਰਹੀਮ ਤੇ ਪਰਚਾ ਹੋਇਆ ਸੁਆਂਗ ਬਣਾਉਣ ਦਾ, ਸੱਤ ਦਿਨਾਂ 'ਚ ਮਨਜ਼ੂਰੀ ਦਿੱਤੀ ਗਈ ਪ੍ਰੋਸੀਕਿਊਸ਼ਨ ਦੀ, ਵੀਹ ਦਿਨਾਂ 'ਚ ਨਵੀਆਂ ਦਫਾ ਉਹਦੇ ਧਾਰਾਵਾਂ ਐਡ ਕੀਤੀਆਂ ਗਈਆਂ। ਉਹ ਕੇਸ ਅੱਜ ਵੀ ਹਾਈ ਕੋਰਟ 'ਚ ਚੱਲਦਾ, ਹਲੇ ਖਤਮ ਨਹੀਂ ਹੋਇਆ। ਦੂਸਰੀ ਗੱਲ, ਕੈਪਟਨ ਦੀ ਉਹਨਾਂ ਨੇ ਓਪਨਲੀ ਮਦਦ ਕੀਤੀ। ਬਾਰਾਂ ਦੀ ਇਲੈਕਸ਼ਨ ਵਿੱਚ ਉਹਨਾਂ ਨੇ ਕੁਛ ਅਕਾਲੀਆਂ ਦੀ ਮਦਦ ਕਰਤੀ, ਕੁਛ ਕਾਂਗਰਸ ਦੀ ਕਰਤੀ। ਸ੍ਰੀ ਅਕਾਲ ਤਖਤ ਸਾਹਿਬ ਨੇ ਜਿਹੜੇ ਗਿਆਰਾਂ ਅਕਾਲੀਆਂ ਦੀ ਮਦਦ ਕੀਤੀ ਸੀ ਉਹ ਤਲਬ ਕੀਤੇ। ਉਹਨਾਂ ਸੁਖਬੀਰ ਸਿੰਘ ਬਾਦਲ ਤਾਂ ਤਲਬ ਨਹੀਂ ਕੀਤਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨਾ ਗਿਆ, ਉਹਨੇ ਨਾ ਸਪੋਰਟ ਮੰਗੀ। ਉਹਨਾਂ 'ਚ ਜਾਣ ਵਾਲੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸੀ, ਸਰਦਾਰ ਜੀਤ ਮਹਿੰਦਰ ਸਿੰਘ ਸੀ, ਇਸ ਤਰ੍ਹਾਂ ਹੋਰ ਬੰਦੇ ਸੀਗੇ। ਤੇ ਜਿਹੜੇ ਹੁਣ ਉੱਥੇ ਜਾ ਕੇ ਡੇਰੇ ਵਾਲੇ ਦੀ ਮਦਦ ਮੰਗਦੇ ਰਹੇ, ਫਿਰ ਉਦੋਂ ਬਾਅਦ ਉਹਨੂੰ ਤਸਲੀਮ ਕਰਕੇ ਸੇਵਾ ਕਰਦੇ ਰਹੇ, ਅੱਜ ਉਹ ਇਸ ਗੱਲ ਤੇ ਤਾੜੀਆਂ ਮਾਰਦੇ ਕਿ ਸੁਖਬੀਰ ਡੇਰੇ ਵਾਲਿਆਂ ਕੋਲ ਗਿਆ। ਉਹ ਯਾਰ ਤੁਸੀਂ ਤਾਂ ਬੇਅਦਬੀ ਹੋਣ ਤੋਂ ਬਾਅਦ ਵੀ ਗਏ ਸਤਾਰਾਂ 'ਚ ਉਹਨਾਂ ਕੋਲ, ਕਿਉਂ ਗਏ? ਤੇ ਹੁਣ ਤੁਸੀਂ ਪੰਥਕ ਹੁੰਦੇ ਹੋ, ਕਿਵੇਂ ਪੰਥਕ ਬਣ ਗਏ ਜੀ? ਜਦ ਦੋ ਹਜ਼ਾਰ ਪੰਦਰਾਂ ਦੀਆਂ ਬੇਅਦਬੀਆਂ ਕਰਕੇ ਉਹ ਦੋਸ਼ੀ ਬਣਦਾ ਹੈ, ਤੇ ਫਿਰ ਸਤਾਰਾਂ 'ਚ ਆਪਣੀਆਂ ਵੋਟਾਂ ਪਿੱਛੇ ਉਹਦੇ ਕੋਲ ਕਿਉਂ ਗਏ? ਜਿਹੜੇ ਕਾਂਗਰਸੀ ਸੀ ਉਹਨਾਂ 'ਚੋਂ ਚਾਰ ਪੰਜ ਕੇਵਲ ਢਿੱਲੋਂ ਵਰਗਿਆਂ ਨੇ ਮਾਫੀ ਮੰਗ ਲਈ, ਕਈ ਤਾਂ ਗਏ ਹੀ ਨਹੀਂ ਗੇ ਉੱਥੇ।
ਪਰ ਗਰੇਵਾਲ ਸਾਹਿਬ, ਸਾਰਾ ਕੁਝ ਹੋ ਗਿਆ, ਚਲੋ ਤੁਸੀਂ ਕਹਿੰਦੇ ਹੋ ਕਿ ਉਹ ਬੰਦੇ ਦੀਆਂ ਗੱਲਾਂ ਦੇ ਵਿੱਚ ਕੋਈ ਵਜ਼ਨ ਨਹੀਂ, ਪਰ shiromani akali dal ਇਹ ਅਹਿਦ ਕਰਦਾ, ਪੰਥ ਨਾਲ ਇਹ ਵਾਅਦਾ ਕਰਦਾ ਕਿ ਅੱਜ ਤੋਂ ਬਾਅਦ ਕੋਈ ਵੀ ਅਕਾਲੀ ਲੀਡਰ ਵੋਟ ਮੰਗਣ ਲਈ ਉਸ ਡੇਰੇ ਤੇ ਨਹੀਂ ਜਾਏਗਾ ਜਾਂ ਇਹੋ ਜਿਹੇ ਕਿਸੇ ਵੀ ਡੇਰੇ ਨਾਲ ਜਾਂ ਕਿਸੇ ਵੀ ਸਾਧ ਨਾਲ ਕੋਈ ਸੰਬੰਧ ਨਹੀਂ ਰੱਖੇਗਾ
ਦੇਖੋ ਜਿਹੜਾ, ਸੁਣੋ ਮੇਰੀ ਗੱਲ, ਸਾਡਾ ਬੇਸਿਕ ਪ੍ਰਿੰਸੀਪਲ ਹੈ ਗੁਰੂਆਂ ਦਾ ਗੁਰੂ ਗ੍ਰੰਥ ਸਾਹਿਬ। ਜਿਹੜਾ ਵੀ ਮਹਾਂਪੁਰਸ਼ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਪੂਜਾ ਕਰਦਾ, ਉਹਦਾ ਡੇਰਾ ਕੋਈ ਮਾੜਾ ਨਹੀਂ, ਹਰ ਅਕਾਲੀ ਹਰ ਸਿੱਖ ਜਾਂਦਾ। ਜਿਹੜੇ ਡੇਰੇ 'ਚ ਇਨਸਾਨ ਦੀ ਪੂਜਾ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ, ਉਹਦੇ 'ਚ ਵੋਟ ਮੰਗਣ ਅਕਾਲੀ ਨਹੀਂ ਜਾਊਗਾ ਕੋਈ।
ਅੱਜ ਤੋਂ ਬਾਅਦ।
ਹਾਂ, ਨਹੀਂ ਅੱਗੇ ਵੀ ਨਹੀਂ ਗਏ ਕਦੇ, ਅੱਗੇ ਕਿਹੜਾ ਗਏ ਆ?
ਔਨ ਨਹੀਂ, ਉਦੋਂ ਤਾਂ ਜਾਂਦੇ ਰਹੇ ਨੇ ਨਾ, dera sirsa ਤੇ ਜਾਂਦੇ ਰਹੇ।
ਨਹੀਂ ਨਹੀਂ ਕਹਦੇ ਇੱਕ ਵੀ ਨਹੀਂ, ਕੌਣ ਦਿਖਾਓ ਇੱਕ ਵੀ ਫੋਟੋ ਕਦੇ ਸੁਖਬੀਰ ਜੀ ਗਏ, ਕਦੇ ਦਿਖਾਓ ਨਾ।
ਫੋਟੋ ਹੈਗੀਆਂ ਨੇ, ਫੋਟੋ ਵਾਇਰਲ ਨੇ ਸੋਸ਼ਲ ਮੀਡੀਆ ਤੇ, ਨੈਟ ਤੇ।
ਉਹ ਨਹੀਂ ਜੀ ਨਹੀਂ, ਉਹ ਸਾਰੀਆਂ ਫੈਬਰੀਕੇਟ ਕੀਤੀਆਂ ਹੋਈਆਂ ਨੇ, ਉਹ ਤਾਂ ਇਹਦੀ ਵਰਦੀ ਪਾ ਕੇ ਉਹ ਸਾਰੀਆਂ ਫੈਬਰੀਕੇਟਡ ਆ, ਨਹੀਂ ਤਾਂ ਹੁਣ ਜਲੂਸ ਕੱਢ ਦਿੰਦੇ ਇਹ।
ਪਰ ਪਰ ਹੁਣ ਤੁਸੀਂ ਕਹਿੰਦੇ ਹੋ ਕਿ ਸੁਖਬੀਰ ਸਿੰਘ ਬਾਦਲ ਜਾਂ ਪੂਰਾ shiromani akali dal, ਮੈਂ ਤਾਂ ਸਿੱਧਾ ਪਾਰਟਿਕੂਲਰ ਇੱਕ ਡੇਰੇ ਦੀ ਗੱਲ ਕਰਦਾ, dera sirsa ਕਦੇ ਜਾਊਗਾ ਅਕਾਲੀ ਦਲ?
ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਰਦਾਰ ਸੁਖਬੀਰ ਸਿੰਘ ਬਾਦ ਸਰਦਾਰ ਸੁਖਬੀਰ ਸਿੰਘ ਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਡਿਵਾਊਟ ਸਿੱਖ ਹੈ, ਟੀ ਟੋਟਲਰ ਹੈ, ਅੰਮ੍ਰਿਤਧਾਰੀ ਆ, ਗੁਰੂ ਤੇ ਵਿਸ਼ਵਾਸ ਰੱਖਣ ਵਾਲਾ, ਜਿਹੜੀ ਵੀ ਗੱਲ ਗੁਰਮਤ ਦੇ ਅਨੁਕੂਲ ਨਹੀਂ ਉਹ ਕਦੇ ਵੀ ਨਹੀਂ ਕਰਦਾ। ਮੈਂ ਤੁਹਾਨੂੰ ਆ ਪਬਲਿਕਲੀ ਮੈਂ ਕਮਿਟ ਕਰਦਾ ਉਹਨਾਂ ਦੇ ਬਿਹਾਫ।
ਇਹ ਗੱਲ ਪਬਲਿਕਲੀ ਕਿ shiromani akali dal ਕਦੇ ਵੀ dera sirsa ਨਹੀਂ ਜਾਏਗਾ
ਨਹੀਂ, ਕਾਹਦੇ ਨਹੀਂ ਜਾਊਗਾ?
ਵੋਟਾਂ ਮੰਗਣ ਪਹਿਲਾਂ।
ਨਹੀਂ ਕਦੋਂ? ਦੇਖੋ ਮੇਰੀ ਗੱਲ, ਮੈਂ ਕਹਿੰਦਾ ਦੇਖੋ ਮੈਂ ਚਲੇ ਜਾਵਾਂ, ਮੇਰੇ ਕਰਕੇ ਅਕਾਲੀ ਦਲ ਕਿਵੇਂ ਮਾੜਾ ਹੋ ਜੂ? maheshinder Singh ਬੇਈਮਾਨ ਹੋ ਸਕਦਾ ਹੈ, ਪਰਮਿੰਦਰ ਸਿੰਘ ਢੀਂਡਸਾ ਬੇਈਮਾਨ ਹੋ ਗਿਆ।
ਫਿਰ ਇਹ ਤਾਂ sukhbir badal ਕਹਿਣਗੇ ਕਿ ਮੈਂ ਨਹੀਂ ਜਾਂਦਾ, ਤੁਸੀਂ ਵੀਹ ਪੰਜਾਹ ਚ ਆਏ ਹੋ।
ਨਹੀਂ, ਉਹ ਜਿਹੜਾ ਜਾਊਗਾ ਆਪ ਰਿਸਕ ਲਊਗਾ। ਹੁਣ ਪਰਮਿੰਦਰ ਢੀਂਡਸਾ ਸੁਖਬੀਰ ਜੀ ਦੇ ਆਖੇ ਰੁਕਣਾ ਸੀ? ਜਾਂ ਦੋ ਹਜ਼ਾਰ ਜਦ ਦੋ ਹਜ਼ਾਰ ਸਤਾਰਾਂ ਵਿੱਚ ਤੁਸੀਂ ਰਜਿੰਦਰ ਕੌਰ ਭੱਠਲ ਦੀ ਇੰਟਰਵਿਊ ਤੋਂ ਬਾਅਦ ਹੀ ਰੌਲਾ ਪਿਆ ਨਾ ਕਿ ਚੌਵੀ ਹਜ਼ਾਰ ਮੇਰੇ ਹਲਕੇ 'ਚ ਵੋਟ ਸੀ ਸਰਸੇ ਵਾਲਿਆਂ ਦੀ, ਪਰਮਿੰਦਰ ਬਲੌਕ ਲੈ ਗਿਆ ਉਹਨਾਂ ਦੀ ਮਿਹਨਤ ਕਰਕੇ, ਤਾਂ ਮੈਂ ਹਾਰ ਗਈ, ਨੇ ਮੈਨੂੰ ਕਿੱਥੋਂ ਹਰਾ ਸਕਦਾ ਸੀ?
ਵੈਸੇ ਵੈਸੇ ਫਿਰ
ਹੋਈ ਨਾ ਗੱਲ।
ਕਿਉਂਕਿ ਇਹ ਤੇ
ਦੇਖੋ, ਰਾਜਨੀਤੀ ਕੋਈ ਬਖਸ਼ਦਾ ਨਹੀਂ। ਜੇ ਸੁਖਬੀਰ ਜੀ ਦਾ ਨੇੜੇ ਦਾ ਵੀ ਵਾਸਤਾ ਹੁੰਦਾ, ਜਿਵੇਂ ਉਹ ਕਹਿੰਦਾ ਕਿ ਆਹ ਪ੍ਰਦੀਪ, ਤੇ ਉਹ ਸੁਖਬੀਰ ਜੀ ਨੂੰ ਨਾ ਉਹ ਬੁਲਾਉਂਦੇ ਉੱਥੇ, ਸੁਖਬੀਰ ਜੀ ਨੂੰ ਉਦੋਂ ਕੋਈ ਮਾਫ ਕਰ ਦਿੰਦਾ, ਕਹਿੰਦਾ ਸਤਾਰਾਂ 'ਚ ਵੀ ਮਦਦ ਕੀਤੀ ਹੈ। ਜਿਹੜਾ ਬੰਦਾ ਭਗੌੜਾ ਅਠਾਰਾਂ 'ਚ, ਉਹ ਕਹਿੰਦਾ ਉੱਨੀ 'ਚ ਅਸੀਂ ਮਦਦ ਕੀਤੀ, ਤੂੰ ਮਦਦ ਕਿੱਥੋਂ ਕਰਤੀ ਦੱਸ, ਤੂੰ ਤਾਂ ਭਗੌੜਾ ਫਿਰਦਾ ਹੈ। ਹੈਂ
ਤੁਸੀਂ ਤੁਸੀਂ ਹਰ ਗੱਲ ਤੇ, ਜਿਵੇਂ ਉਹ ਇੰਟਰਵਿਊ ਵੀ ਹੋਈ, ਤੁਸੀਂ ਵੀ, ਤੁਹਾਡੇ ਬੁਲਾਰੇ ਵੀ, ਪ੍ਰੈਸ ਕਾਨਫਰੰਸ ਵਿੱਚ ਤੁਸੀਂ ਕਿਹਾ ਕਿ ਇਹ ਸਾਰੀਆਂ ਚੀਜ਼ਾਂ ਬੀਜੇਪੀ ਤੇ ਸੂਬਾ ਸਰਕਾਰ ਦੀਆਂ ਕ੍ਰੀਏਟ ਕੀਤੀਆਂ ਹੋਈਆਂ ਨੇ।
ਸੁਣ ਲਓ ਗੱਲ, ਮੇਰੀ ਗੱਲ ਸੁਣੋ। ਬੀਜੇਪੀ ਦੇ ਲੀਡਰਾਂ ਨਾਲ ਇਹਨਾਂ ਦੀ ਫੋਟੋ ਪ੍ਰਦੀਪ ਦੀ ਹੋਈ ਨਾ ਫੇਸਬੁੱਕ
ਹਾਂ ਬਿਲਕੁਲ, ਉਸ ਤੋਂ ਬਾਅਦ ਹੀ ਗ੍ਰਿਫਤਾਰੀ ਹੁੰਦੀ ਹੈ।
ਤੇ ਹੋਈ ਹੈ ਨਾ, ਫਿਰ ਉਹਨਾਂ ਨੇ ਉਹਨਾਂ ਨੂੰ ਡਿਲੀਟ ਵੀ ਕੀਤਾ। ਕੌਣ ਕਵਰ ਦਿੰਦਾ ਸੀ ਜੀ? ਕਿਸੇ ਨੂੰ ਪਤਾ ਨਹੀਂ ਸੀ ਕਿ ਇਹ ਭਗੌੜਾ ਜਾਂ ਪ੍ਰਦੀਪ ਕੁਮਾਰ ਹੈ, ਕਿਉਂ ਫੋਟੋਆਂ ਖਿਚਾਈਆਂ? ਐਡੇ ਨੈਸ਼ਨਲ ਲੈਵਲ ਫੰਕਸ਼ਨ ਤੇ ਜਿੱਥੇ ਐਨੀ ਹਾਈ ਸਿਕਿਉਰਿਟੀ ਕੇਸ ਸੀ, ਐਨੇ ਵੀਵੀਆਈਪੀ ਬੰਦੇ ਗਏ ਹੋਏ ਸੀ ਉੱਥੇ, how he has reach there? ਸ਼ਹਿ ਸੀ ਨਾ ਕਿਸੇ ਦੀ। ਫਿਰ ਆ ਕੇ ਬੀਜੇਪੀ ਰੂਲ ਸਟੇਟ ਹਰਿਆਣੇ 'ਚ ਅਰੈਸਟ ਹੁੰਦੀ ਹੈ, ਉੱਥੇ ਆਰਗੇਨਾਈਜ਼ ਕੀਤਾ ਜਾਂਦਾ ਹੈਗਾ, ਠੀਕ ਹੈ ਨਾ?
ਹਰ ਗੱਲ ਜਦੋਂ ਬੀਜੇਪੀ ਤੇ ਆ ਜਾਂਦੀ ਹੈ ਕੀ ਹੁਣ
ਨਹੀਂ, ਸੁਣੋ ਮੇਰੀ ਗੱਲ, ਦੇਖੋ, ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਇੱਕ ਪਰੋਲ ਨਾ ਮਿਲੇ, ਇਹਨੂੰ ਸਾਲ 'ਚ ਚਾਰ ਪਰੋਲਾਂ ਮਿਲਣ, ਤੇ ਤੇ ਉੱਤਰ ਪ੍ਰਦੇਸ਼ 'ਚ ਜਾ ਕੇ ਇਹ ਜਿੱਥੇ ਬੀਜੇਪੀ ਗਵਰਨਮੈਂਟ ਉੱਥੇ ਜਾਵੇ, ਕਿਉਂ? ਪ੍ਰੋਬਲਮ ਇਹੀ ਹੈ ਕਿ ਮੈਂ ਹੈਰਾਨੀ ਮੈਨੂੰ ਇਸ ਗੱਲ ਦੀ ਲੱਗਦੀ ਹੈ ਕਿ ਇੱਕ ਪਾਸੇ ਸਾਰੀਆਂ ਪਾਰਟੀਆਂ ਕਹੀ ਜਾਂਦੀਆਂ ਅਕਾਲੀ ਦਲ ਦਾ ਆਧਾਰ ਖਤਮ ਹੋ ਗਿਆ, ਗਾਲਾਂ ਅਕਾਲੀ ਦਲ ਨੂੰ ਕੱਢੀ ਜਾਂਦੇ। ਯਾਰ ਜਿਹਦਾ ਖਤਮ ਹੋ ਗਿਆ ਉਹਨੂੰ ਤੁਸੀਂ ਕਿਉਂ ਬੋਦਰ ਕਰਦੇ ਹੋ? ਭੁੱਲ ਜਾਓ, forget it is a bad dream, ਇੱਕ ਮਾੜਾ ਸੁਪਨੇ ਦੀ ਤਰ੍ਹਾਂ ਭੁਲਾ ਦਿਓ। ਕਿਉਂ ਨਹੀਂ ਭੁਲਾਉਂਦੇ? ਕਿਉਂਕਿ ਜਾਣਦੇ ਆ ਕਿ ਰੂਟਸ ਇਹਨਾਂ ਦੀਆਂ ਤਕੜੀਆਂ ਨੇ, ਹਲੇ ਫੇਰ ਹਰੇ ਹੋ ਜਾਣੇ ਆ।
ਨਹੀਂ, ਉਹ ਉਹ ਤੇ ਉਹ ਤੇ shiromani akali dal ਕੀ ਪੰਜਾਬ ਕੀ, ਉਹ ਤੇ ਜਾਖੜ ਬੀਜੇਪੀ ਦੇ ਪ੍ਰਧਾਨ ਨੇ, ਉਹ ਕਹਿੰਦੇ ਨੇ ਅਕਾਲੀ ਦਲ ਬਚਣਾ ਚਾਹੀਦਾ। ਸੁਖਜਿੰਦਰ ਸਿੰਘ ਰੰਧਾਵਾ shiromani akali dal ਕਾਂਗਰਸ ਤੋਂ ਨੇ, ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਅਕਾਲੀ ਦਲ ਬਚਣਾ ਚਾਹੀਦਾ, ਉਹ ਤੇ ਤੁਹਾਡੇ ਵਿਰੋਧੀ ਵੀ ਕਹਿੰਦੇ।
ਅਕਾਲੀ ਦਲ ਕਿਤੇ ਨਹੀਂ ਜਾਂਦਾ। ਅਕਾਲੀ ਦਲ ਕੁਛ ਖੁਦਗਰਜ਼ ਸੋਚ ਦਾ ਜਦ ਹਾਵੀ ਹੋ ਗਈ ਸੀ ਉਦੋਂ ਥੋੜਾ ਡਾਊਨਫਾਲ ਆਇਆ, ਜਦ ਹੁਣ ਪਾਸੇ ਹੋ ਗਿਆ, ਹੁਣ ਠੀਕ ਹੋ ਜਾਊਗਾ, ਕੋਈ ਗੱਲ ਨਹੀਂ।
ਅੱਛਾ, ਜਿਹੜੇ ਹਲਕੇ ਹੁਣ ਖਾਲੀ ਹੋ ਗਏ ਉੱਥੇ ਨਵੇਂ ਬੰਦਿਆਂ ਨੂੰ ਮੌਕਾ ਮਿਲੂਗਾ?
ਨਵਿਆਂ ਨੂੰ ਜੀ ਪਾਰਟੀ ਦਾ ਜੋ ਫੈਸਲਾ ਇਹ ਅੱਜ ਛੇ ਸੱਤ ਲੀਡਰਾਂ ਨਾਲ ਪ੍ਰਧਾਨ ਸਾਹਿਬ ਨੇ ਮੁਲਾਕਾਤ ਕੀਤੀ ਹੈ, ਇਹੀ ਸੋਚਿਆ ਗਿਆ ਕਿ ਉੱਥੇ ਬਜਾਏ ਉੱਪਰੋਂ ਕੋਈ ਫੈਸਲਾ ਕਰਨ ਦੇ ਪਾਰਟੀ ਦੇ ਲੀਡਰ ਜਾਣ ਇੱਕ ਦੋ, ਉੱਥੇ ਦੇ ਸਰਕਲ ਜਥੇਦਾਰਾਂ ਨੂੰ, ਉੱਥੇ ਦੇ ਐਕਟਿਵ ਅਕਾਲੀ ਵਰਕਰਾਂ ਨੂੰ ਮਿਲ ਕੇ। ਹਾਂਜੀ,
ਮਤਲਬ shiromani akali dal ਦੇ ਹੁਣ ਫੈਸਲੇ ਅੱਗੇ ਗਰਾਊਂਡਡ ਹੋਣਗੇ?
ਹਾਂ, ਗਰਾਊਂਡਡ ਹੋਣਗੇ। ਐਂਡ ਇਹ ਵੀ ਕੀਤਾ ਗਿਆ ਜੇ ਉੱਥੇ ਹਾਲ ਦੀ ਘੜੀ ਕੋਈ ਇੱਕ ਕੰਸੈਂਸਸ ਨਾ ਹੁੰਦਾ ਹੋਊਗਾ ਤੇ ਫਿਰ ਜਿਹੜੇ ਉੱਥੇ ਦੇ ਉਸ ਏਰੀਏ ਦੇ ਸਰਕਲ ਜਥੇਦਾਰ ਹੋਣਗੇ ਉਹਨਾਂ ਨੂੰ ਕਿਹਾ ਜਾਊਗਾ ਕਿ ਜਿੰਨਾ ਚਿਰ ਨਵਾਂ ਕੋਈ ਹਲਕਾ ਇੰਚਾਰਜ ਨਹੀਂ ਲੱਗਦਾ ਓਨਾ ਚਿਰ ਉਹਨਾਂ ਦਾ ਉਹ ਲੋਕਾਂ ਦੇ ਕੰਮਾਂ ਦੀ ਦੇਖਭਾਲ ਉਹ ਕਰਨ।